ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab punjabi ਚੈਨਲ ਤੇ। ਤੇ ਅੱਜ ਅਸੀਂ ਕਰਾਂਗੇ ਉਪਭਾਸ਼ਾਵਾਂ ਦੇ ਨਾਮ ਤੇ ਉਹ ਕਿਹੜੇ ਖੇਤਰਾਂ ਵਿੱਚ ਬੋਲੀ ਜਾਂਦੀ ਹੈ, ਉਸ ਬਾਰੇ ਅਸੀਂ ਪੜਾਂਗੇ। ਫਸਟ ਉਪਭਾਸ਼ਾ ਹੈ ਮਾਝੀ। ਮਾਝੀ ਬੋਲੀ ਜਾਂਦੀ ਹੈ ਦਰਿਆ ਬਿਆਸ ਦੇ ਲਹਿੰਦੇ ਵਾਲੇ ਪਾਸੇ ਨੂੰ ਮਾਝਾ ਕਿਹਾ ਜਾਂਦਾ, ਠੀਕ ਹੈ। ਦਰਿਆ ਬਿਆਸ ਦੇ ਲਹਿੰਦੇ ਵਾਲੇ ਪਾਸੇ ਨੂੰ ਮਾਝਾ ਕਿਹਾ ਜਾਂਦਾ ਹੈ। ਅੰਮ੍ਰਿਤਸਰ, ਤਰਨ ਤਾਰਨ, ਗੁਰਦਾਸਪੁਰ, ਪਠਾਨਕੋਟ ਆਦਿ ਦੇ ਇਲਾਕੇ ਸ਼ਾਮਿਲ ਹਨ ਇਸ ਵਿੱਚ, ਠੀਕ ਹੈ। ਇੱਥੇ ਇੱਥੇ ਬੋਲੀ ਜਾਂਦੀ ਹੈ ਮਾਝੀ ਭਾਸ਼ਾ। ਅੰਮ੍ਰਿਤਸਰ, ਤਰਨ ਤਾਰਨ, ਗੁਰਦਾਸਪੁਰ, ਪਠਾਨਕੋਟ ਆਦਿ ਦੇ ਇਲਾਕੇ ਸ਼ਾਮਿਲ ਹਨ। ਸੈਕਿੰਡ ਭਾਸ਼ਾ ਹੈ ਦੁਆਬੀ। ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਦੁਆਬਾ, ਸ਼ਹੀਦ ਭਗਤ ਸਿੰਘ ਵਿੱਚ ਇਲਾਕੇ ਨੂੰ ਦੁਆਬਾ ਕਿਹਾ ਜਾਂਦਾ ਹੈ, ਠੀਕ ਹੈ। ਤੇ ਇਹਨਾਂ ਜਿਹੜੀਆਂ ਜਗ੍ਹਾ 'ਤੇ ਬੋਲੇ ਜਾਂਦੇ ਹਨ ਦੁਆਬੀ ਭਾਸ਼ਾ, ਠੀਕ ਹੈ। ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਦੇ ਇਲਾਕੇ ਵਿੱਚ ਬੋਲੀ ਜਾਂਦੀ ਹੈ ਦੁਆਬੀ। ਅੱਗੇ ਹੈ ਮਲਵਈ ਭਾਸ਼ਾ। ਲੁਧਿਆਣਾ, ਫਿਰੋਜ਼ਪੁਰ, ਮੋਗਾ, ਬਠਿੰਡਾ, ਮੁਕਤਸਰ, ਮਾਨਸਾ, ਫਰੀਦਕੋਟ, ਸੰਗਰੂਰ, ਬਰਨਾਲਾ ਤੇ ਪਟਿਆਲਾ ਜ਼ਿਲ੍ਹੇ ਦੇ ਕੁਝ ਹਿੱਸੇ ਇੱਥੋਂ ਦੇ ਉਪਭਾਸ਼ਾ ਨੂੰ ਮਲਵਈ ਆਖਦੇ ਹਨ, ਠੀਕ ਹੈ। ਇਹਨਾਂ ਇਲਾਕਿਆਂ ਦੇ ਵਿੱਚ ਮਲਵਈ ਬੋਲੀ ਜਾਂਦੀ ਹੈ। ਅੱਗੇ ਹੈ ਪੁਆਧੀ। ਰੋਪੜ, ਸ਼ਹੀਦ ਭਗਤ ਸਿੰਘ ਨਗਰ, ਫਤਿਹਗੜ੍ਹ ਸਾਹਿਬ, ਮਾਨਸਾ ਤੇ ਸੰਗਰੂਰ ਦੇ ਕੁਝ ਭਾਗ ਕੁਝ ਭਾਗ ਹਰਿਆਣਾ ਤੇ ਅੰਬਾਲਾ ਜ਼ਿਲ੍ਹੇ ਦੇ ਕੁਝ ਭਾਗ ਵਿੱਚ ਪੁਆਧੀ ਬੋਲੀ ਜਾਂਦੀ ਹੈ। ਹਾਂਜੀ, ਤਾਂ ਇਹ ਸੀ ਮਾਝੀ, ਦੁਆਬੀ, ਮਲਵਈ ਤੇ ਪੁਆਧੀ ਦੇ ਇਲਾਕੇ। ਵੀਡੀਓ ਚੰਗੀ ਲੱਗੀ ਤੇ ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ। ਧੰਨਵਾਦ ਜੀ।